ਖੰਨਾ-ਮਲੇਰਕੋਟਲਾ ਰੋਡ ਤੇ ਇਕੋਲਾਹਾ ਦੇ ਵਿੱਚ ਕੋਲਡ ਸਟੋਰੇਜ ਮਾਲਕਾਂ ਨੇ ਸੜਕ ਤੇ ਕਿਨਾਰੇ ਸੜੇ ਆਲੂ ਸੁੱਟ ਦਿੱਤੇ ਨੇ, ਜਿਸ ਦੇ ਨਾਲ ਆਲੇ ਦੁਆਲੇ ਦਾ ਵਾਤਾਵਰਣ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋ ਰਿਹਾ ਹੈ। ਸੜਕ ਤੇ ਦੋਹਾਂ ਪਾਸੇ ਕੂੜਾ ਕਰਕਟ ਤੇਜ਼ ਬਦਬੂ ਛੱਡ ਰਿਹਾ, ਜਿਸ ਦੇ ਨਾਲ ਰਾਹਗੀਰਾਂ ਦਾ ਗੁਜ਼ਰਨਾ ਇੱਥੋਂ ਮੁਸ਼ਕਲ ਹੋ ਰਿਹਾ ਹੈ। ਰੋਜ਼ਾਨਾ ਹੀ ਸੈਂਕੜੇ ਅਧਿਕਾਰੀ ਕਰਮਚਾਰੀ ਇਸ ਸੜਕ ਤੋਂ ਲੰਘਦੇ ਨੇ, ਪਰ ਫਿਰ ਵੀ ਕੂੜਾ ਸੁੱਟਣ ਵਾਲਿਆਂ ਦੇ ਵਿਰੁੱਧ ਕੋਈ ਵੀ ਸਖਤ ਕਾਰਵਾਈ ਨਹੀਂ ਕੀਤੀ ਗਈ। ਇੱਥੋਂ ਹੀ ਲੰਘ ਰਹੇ ਇੱਕ ਵਿਅਕਤੀ ਬਲਬੀਰ ਸਿੰਘ ਨੇ ਦੱਸਿਆ ਹੈ ਕਿ ਸੜਕ ਪਾਰ ਕਰਨਾ ਬੇਹੱਦ ਮੁਸ਼ਕਲ ਹੋ ਰਿਹਾ ਹੈ। ਪ੍ਰਸ਼ਾਸਨ ਤੋਂ ਉਹਨਾਂ ਮੰਗ ਕੀਤੀ ਹੈ ਕਿ ਸੜਕ ਤੇ ਸੁੱਟੇ ਗਏ ਇਹਨਾਂ ਆਲੂਆਂ ਦੇ ਢੇਰਾਂ ਨੂੰ ਹਟਾਇਆ ਜਾਵੇ। ਉੱਥੇ ਹੀ ਚਕੋਹੀ ਦੇ ਵਸਨੀਕ ਬਿਕਰਮਜੀਤ ਸਿੰਘ ਨੇ ਕਿਹਾ ਹੈ ਕਿ ਪ੍ਰਸ਼ਾਸਨ ਤੁਰੰਤ ਕੋਈ ਕਾਰਵਾਈ ਕਰੇ, ਨਹੀਂ ਤਾਂ ਇਲਾਕੇ ਦੇ ਵਿੱਚ ਬਿਮਾਰੀਆਂ ਫੈਲਣਗੀਆਂ। ਉੱਥੇ ਹੀ ਇਸ ਮਾਮਲੇ ਦੇ ਉੱਤੇ ਐਸਡੀਐਮ ਸਵਾਤੀ ਟਿਵਾਣਾ ਨੇ ਕਿਹਾ ਹੈ ਕਿ ਇਹ ਮਾਮਲਾ ਹੁਣ ਉਹਨਾਂ ਦੇ ਧਿਆਨ ਦੇ ਵਿੱਚ ਆਇਆ ਹੈ। ਉਹ ਸੰਬੰਧਿਤ ਵਿਭਾਗ ਨੂੰ ਹਦਾਇਤ ਕਰਨਗੇ ਕਿ ਇਸ ਥਾਂ ਨੂੰ ਸਫਾਈ ਨੂੰ ਯਕੀਨੀ ਬਣਾਇਆ ਜਾਵੇ।
ਇਹ ਸਰ ਦੋ ਤਿੰਨ ਦਿਨ ਹੋ ਗਏ, ਮਤਲਬ ਇਦਾਂ ਹੀ ਉਹ ਸਮੈਲ ਬਹੁਤ ਜ਼ਿਆਦਾ ਆ ਰਹੀ ਆ, ਆਉਂਦੇ ਜਾਂਦੇ ਰਾਹੀਆਂ ਨੂੰ ਵੀ ਬਹੁਤ ਪ੍ਰੋਬਲਮ ਹੋ ਰਹੀ ਆ।
ਕੀ ਕੁ ਮੁਸ਼ਕਲ ਆ ਰਹੀ?
ਮਤਲਬ ਜੋ ਵੀ ਕੀਤਾ ਗਲਤ ਕੀਤਾ ਹੈ ਕਿਸੇ ਨੇ, ਜਾਂ ਸਾਈਡ ਤੇ ਕਿਸੇ ਸਾਈਡ ਤੇ ਕਿਤੇ ਹੁੰਦਾ, ਜਿੱਥੇ ਵੇਸਟੇਜ ਹੁੰਦੀ ਆ, ਉੱਥੇ ਕਰ ਜਾਣਾ ਚਾਹੀਦਾ ਸੀ।
ਕਿੰਨੀ ਕੁ ਮੁਸ਼ਕਲ ਆ ਰਹੀ ਹੈ ਲੰਘਣ ਦੇ?
ਕਾਫੀ ਸਮੈਲ ਆ ਰਹੀ ਹੈ ਸਰ ਉਹਦੀ। ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਿਕਰਮਜੀਤ ਆ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਚਕੋਹੀ ਆ ਜੀ।
ਇੱਧਰ ਕਿੱਧਰ ਚੱਲੇ ਸੀਗੇ ਜੀ?
ਅਸੀਂ ਇੱਥੇ ਕਲਾਹੇ ਚੱਲੇ ਸੀਗੇ ਜੀ, ਥੋੜ੍ਹਾ ਜਿਹਾ ਕੰਮ।
ਅੱਛਾ।
ਤੇ ਜਿਹੜੇ ਆਲੂ ਸੁੱਟੇ ਹੋਏ ਨੇ, ਕਿੰਨੀ ਕੁ ਮੁਸ਼ਕਲ ਆ ਰਹੀ ਹੈ ਇਹਦੇ ਨਾਲ?
ਬਹੁਤ ਬੁਰਾ ਹਾਲ ਆ ਜੀ ਇਹਦਾ, ਕੁੱਤਿਆਂ ਨਾਲੋਂ ਭੈੜੇ ਮੁਸਕ ਆ ਰਿਹਾ ਇਹਦਾ।
ਹੂੰ
ਬਹੁਤ ਜ਼ਿਆਦਾ ਨਾ ਲੰਘਦੇ ਆ, ਬਹੁਤ ਜਾਣੀ ਦਿੱਕਤ ਆ ਰਹੀ ਹੈ ਇਹਦੀ।
ਤੇ ਕਿੰਨੇ ਕੁਝ ਪਤਾ ਹੈ ਵੀ ਕਿੰਨੇ ਸੁੱਟੇ ਨੇ ਜਾਂ ਕਿੰਨੇ ਕੁ ਦਿਨ ਤੋਂ ਸੁੱਟੇ?
ਨਾ ਜੀ, ਇਹ ਸਾਨੂੰ ਨਹੀਂ ਪਤਾ ਵੀ ਕਿਹਨੇ ਸਿੱਟੇ ਨੇ, ਜਾਣੀ ਇਹਦਾ ਬਹੁਤ ਜ਼ਿਆਦਾ ਜਾਣੀ ਭੜਦਾ ਉੱਠ ਰਹੀ ਆ।
ਕੀ ਬਿਮਾਰੀਆਂ ਲੱਗਣ ਦਾ ਵੀ ਇਹਦਾ ਡਰ ਹੈ?
ਹਾਂ ਜੀ ਹਾਂ, ਇਹਦਾ ਬਿਮਾਰੀਆਂ ਲੱਗਣ ਦਾ ਵੀ ਬਹੁਤ ਡਰ ਹੈ ਜੀ, ਬਹੁਤ ਖਤਰਾ ਇਹਦਾ। ਇਹਦਾ ਬਸ ਸਾਈਡ ਤੇ ਸਿੱਟਣਾ ਚਾਹੀਦਾ ਵੀ ਜਿਹਨੇ ਵੀ ਸਿੱਟਿਆ ਵੀ ਜਾਣੀ ਬਹੁਤ ਧਿਆਨ ਨਾਲ ਕਿਤੇ ਪਰੇ ਪਰੇ ਸਿੱਟਣਾ ਚਾਹੀਦਾ ਸੀਗਾ ਇਹ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਜੀ, ਇਹਨਾਂ ਨੂੰ ਬਸ ਪ- ਚੱਕ ਕੇ ਪਰੇ ਸਿੱਟਣ ਜਿਹਨੇ ਵੀ ਸਿੱਟਿਆ ਇਹ।
ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਈਸੜੂ ਦੇ ਰਹਿਣ ਵਾਲੇ ਆ ਜੀ।
ਅੱਛਾ, ਜਿਹੜੇ ਆਲੂ ਸੁੱਟੇ ਹੋਏ ਨੇ ਰੋਡ ਦੇ ਉੱਪਰ, ਕਿੰਨੀ ਕੁ ਜ਼ਿਆਦਾ ਮੁਸ਼ਕਿਲ ਆ ਰਹੀ ਹੈ ਇਹਦੇ ਨਾਲ?
ਇਹ ਨਾ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਆ ਜੀ, ਵੀ ਬਹੁਤ ਜ਼ਿਆਦਾ ਮੁਸ਼ਕ ਆ ਰਿਹਾ, ਜਿੱਦਾਂ ਸਾ- ਤੁਹਾਨੂੰ ਵੀ ਆ ਆ ਰਿਹਾ ਹੋਣਾ, ਬਹੁਤ ਜ਼ਿਆਦਾ ਮੁਸ਼ਕ ਆਉਂਦਾ। ਹਾਂਜੀ।
ਕੁਝ ਪਤਾ ਵੀ ਕਿੰਨੇ ਸੁੱਟੇ ਨੇ ਜਾਂ ਕਦੋਂ ਦੇ ਪਏ ਨੇ?
ਨਹੀਂ ਜੀ ਨਹੀਂ, ਇਹ ਪਿੰਡ ਹੈਗਾ ਇਕਲਾਹਾ, ਸਾਡਾ ਪਿੰਡ ਇਦੋਂ ਅੱਗੇ ਆ, ਈਸੜੂ ਪਿੰਡ ਆ ਸਾਡਾ।
ਹਾਂ ਹਾਂ।
ਵੀ ਇੱਦਾਂ ਨਹੀਂ ਪਤਾ ਵੀ ਕਿਹਨੇ ਸਿੱਟੇ ਆ, ਵੀ ਜਾਣੀ ਮੁਸ਼ਕ ਬਹੁਤ ਆਉਂਦਾ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਵੀ ਮੰਗ ਸਾਡੀ ਤਾਂ ਇਹੀ ਆ ਵੀ ਰੋਡ ਦੇ ਉੱਤੇ ਇੱਦਾਂ ਦੀਆਂ ਚੀਜ਼ਾਂ ਨਹੀਂ ਸਿੱਟਣੀਆਂ ਚਾਹੀਦੀਆਂ। ਹਾਂਜੀ, ਆਹੀ ਮੰਗ ਆ ਜੀ।
ਇਹਦੇ ਨਾਲ ਕੋਈ ਬਿਮਾਰੀਆਂ ਲੱਗਣ ਦਾ ਵੀ ਡਰ ਹੈ?
ਹਾਂਜੀ, ਬਿਲਕੁਲ ਬਿਮਾਰੀਆਂ ਲੱਗਣਗੀਆਂ ਜੀ, ਕਈ ਤਰ੍ਹਾਂ ਦੀਆਂ ਬ- ਬਿਮਾਰੀਆਂ ਨੇ, ਇੱਦਾਂ ਦੀ ਪ੍ਰੋਬਲਮ ਆਉਣੀ ਹੈ ਜੀ ਵੱਧ ਤੋਂ ਵੱਧ ਜਿਹੜਾ ਮੁਸ਼ਕ ਆ ਰਿਹਾ।
ਜੀ, ਇਹ ਮਾਮਲਾ ਤੁਹਾਡੇ।